ਅੱਜ ਜਨਮਅਸ਼ਟਮੀ ਦਾ ਤਿਉਹਾਰ ਹੈ, ਸਤਨਾਮ ਮੰਦਿਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ, ਕੀ
ਅਨੰਤ ਕੋਟ ਬ੍ਰਹਮੰਡ ਨਾਇਕ ਰਾਸ ਰਸਿਕ ਠਾਕੁਰ ਸ਼੍ਰੀ ਬਾਂਕੇ ਬਿਹਾਰੀ ਜੀ ਦਾ ਅੱਜ ਪ੍ਰਕਟ ਉਤਸਵ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਰੂਪ ਵਿੱਚ ਮਨਾਇਆ ਜਾ ਰਿਹਾ ਹੈ। ਸਾਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ। ਬਹੁਤ ਹੀ ਸੁੰਦਰ ਮਨਮੋਹਨ ਝਾਕੀਆਂ ਦੇ ਨਾਲ ਭਗਵਾਨ ਕ੍ਰਿਸ਼ਨ ਦੀ ਰਾਸ ਦੇ ਕਈ ਐਸੇ ਦ੍ਰਿਸ਼ ਜਿਹੜੇ ਆ, ਉਹ ਝਾਕੀਆਂ ਦੇ ਰਾਹੀਂ ਦਿਖਾਏ ਜਾ ਰਹੇ ਨੇ। ਅੱਜ ਦੇ ਪਾਵਨ ਦਿਹਾੜੇ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਔਰ ਪਰਮਪਿਤਾ ਪਰਮਾਤਮਾ ਅੱਗੇ ਇਹੋ ਹੀ ਅਰਦਾਸ ਕਰਦੇ ਹਾਂ ਕਿ ਸਾਡੇ ਭਾਰਤ ਨੂੰ, ਸਾਡੇ punjab ਨੂੰ ਹਰ ਸਮੇਂ ਤਰੱਕੀ ਔਰ ਮਿਲਦੀ ਰਹੇ ਔਰ ਇਸੇ ਤਰ੍ਹਾਂ ਸਾਰਿਆਂ ਦਾ ਪਿਆਰ ਜੋ ਬਣਿਆ ਰਹੇ।
ਅੱਜ ਜਨਮ ਅਸ਼ਟਮੀ ਦਾ ਪਵਿੱਤਰ ਤਿਉਹਾਰ ਹੈ, ਬੜੇ ਉਤਸ਼ਾਹ ਦੇ ਨਾਲ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ, ਕੀ ਕਹੋਗੇ?
ਦੇਖੋ, ਇਹ ਸਨਾਤਨ ਦੀ ਇੱਕ, ਮੈਂ ਕਹੂੰਗਾ ਵੀ ਸਾਡਾ ਇਹ ਭੰਡਾਰ ਹੈ ਕਿ ਸਾਡੇ ਪਰਬ ਜਿਹੜੇ ਆ, ਭਗਵਾਨ ਰਾਮ ਦੀ ਰਾਮਨਵਮੀ, ਭਗਵਾਨ ਕ੍ਰਿਸ਼ਨ ਦਾ ਸ਼੍ਰੀ ਕ੍ਰਿਸ਼ਨ ਜੀ ਦੀ ਜਨਮ ਅਸ਼ਟਮੀ, ਇਹ ਇਹਨਾਂ ਦੇ ਉੱਪਰ ਸਾਡੀ ਕਲਚਰ ਦੇ ਨਾਲ, ਸਨਾਤਨ ਦੇ ਕਲਚਰ ਦੇ ਹਿਸਾਬ ਨਾਲ ਇਸ ਤੋਂ ਉੱਪਰ ਕੋਈ ਦਿਨ ਨਹੀਂ ਹੈ। ਪੂਰੀ ਦੁਨੀਆ ਦੇ ਵਿੱਚ ਜਿਸ ਤਰ੍ਹਾਂ ਇਹ ਹਰਸ਼ੋ ਉਲਾਸ ਨਾਲ ਤਿਉਹਾਰ ਮਨਾਏ ਜਾ ਰਹੇ ਆ, Kapurthala ਹਰ ਮੰਦਿਰ ਦੇ ਵਿੱਚ ਇਸੇ ਤਰ੍ਹਾਂ ਹੀ ਕਾਰਜਕ੍ਰਮ ਚੱਲ ਰਿਹਾ ਹੈ। ਔਰ ਸ਼੍ਰੀ ਸਤਨਾਮ ਮੰਦਿਰ ਸਾਡੇ ਤੇ ਅਟੂਟ ਮਾਂ ਚਿੰਤਪੁਰਨੀ ਦਾ ਆਸ਼ੀਰਵਾਦ ਪਿਛਲੇ 25-26 ਸਾਲ ਤੋਂ ਵਰਸ ਰਿਹਾ ਔਰ ਉਹਦੇ ਨਾਲ ਨਾਲ ਜਿਹੜੀ ਇੱਕ ਰੂਹਾਨੀਅਤ ਇੱਥੇ ਆ ਕੇ ਅੱਜ ਦੇ ਦਿਨ ਮਿਲਦੀ ਹੈ, ਉਹ ਆਸ਼ੀਰਵਾਦ ਭਗਵਾਨ ਕ੍ਰਿਸ਼ਨ ਜੀ ਦੇ ਨਾਲ ਨਾਲ ਮਾਂ ਚਿੰਤਪੁਰਨੀ ਦਾ, ਭਗਵਾਨ ਸਤਿਨਾਰਾਇਣ ਦਾ ਜਿਹੜਾ ਆਸ਼ੀਰਵਾਦ ਲੈ ਕੇ ਜਾ ਰਹੇ ਹੈ, ਇੱਕ ਨਵੀਂ ਊਰਜਾ ਸਾਨੂੰ ਮਿਲਦੀ ਹੈ। ਔਰ ਇਹ ਊਰਜਾ ਜਿਹੜੀ ਹੈ, ਜਿੱਥੇ ਇਹ ਊਰਜਾ ਮਿਲਦੀ ਹੈ, ਉੱਥੇ ਕਿਤੇ ਨਾ ਕਿਤੇ ਚਿੰਤਨ ਕਰਨ ਦੀ ਵੀ ਲੋੜ ਹੈ। ਦੁਨੀਆ ਦੇ 150 ਦੇ ਲਗਭਗ ਦੇਸ਼ਾਂ ਦੇ ਵਿੱਚ ਅੱਜ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ, ਲੇਕਿਨ ਇੱਕ ਦੁਖਦ ਘਟਨਾ ਦੀ ਮੈਂ ਗੱਲ ਕਰਾਂਗਾ ਕਿ ਸਾਡੇ ਗੁਆਂਢ ਬੰਗਲਾਦੇਸ਼ ਦੇ ਵਿੱਚ ਲਗਭਗ 1 ਕਰੋੜ 30 ਲੱਖ ਹਿੰਦੂ ਜਿਹੜੇ ਬੈਠੇ ਆ, ਉਹ ਵਾਂਝੇ ਨੇ, ਇਸ ਗੱਲ ਤੋਂ ਵੰਚਿਤ ਨੇ। ਮੈਂ ਹੁਣ ਵੀ ਦੇਖਦਾ ਆ ਰਿਹਾ ਨਿਊਜ਼ ਨੂੰ। ਇਹ ਸਾਡੀ ਸਰਕਾਰ ਨੂੰ ਅੱਜ ਦੇ ਦਿਨ ਮੈਂ ਇਸ ਮੰਦਰ ਦੇ ਮਾਧਿਅਮ ਦੇ ਥਰੂ ਆਪਣੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੂੰ ਕਹਾਂਗਾ ਕਿ ਦੁਨੀਆ ਤੁਹਾਡੇ ਹਿੰਦੂ ਹੋਣ ਤੇ ਨਾਜ਼ ਕਰਦੀ ਹੈ ਔਰ ਅੱਜ ਮੌਕਾ ਕਿ ਬੰਗਲਾਦੇਸ਼ ਦੇ ਹਿੰਦੂਆਂ ਦੀ ਵੀ ਰਾਖੀ ਕਰਨਾ ਹਿੰਦੁਸਤਾਨ ਦਾ ਧਰਮ ਬਣਦਾ ਹੈ, ਤਾਂ ਹੀ ਇਹ ਵਰਡ ਸਾਡੇ ਮੂੰਹੋਂ ਜਚਦਾ ਕਿ "गर्व से कहो हम हिंदू हैं।" ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਦੇ ਥਰੂ ਸ਼੍ਰੀ ਸਤਨਾਰਾਇਣ ਮੰਦਿਰ ਜੀ ਦੇ ਸਭਾ ਦੇ ਪਲੇਟਫਾਰਮ 'ਤੇ ਖੜੇ ਹੋ ਕੇ, ਮੰਦਿਰ ਦੇ ਪਰਿਸਰ 'ਚ ਖੜੇ ਹੋ ਕੇ ਮੈਂ ਆਹਵਾਨ ਕਰਦਾ ਸਾਰੇ ਹਿੰਦੂਆਂ ਨੂੰ ਕਿ ਅਸੀਂ ਇਸ ਤਰ੍ਹਾਂ ਦਾ ਕੰਮ ਕਰੀਏ ਕਿ ਸਾਡੀ ਸਰਕਾਰ ਨੂੰ ਐਕਸ਼ਨ ਲੈਣ ਲਈ ਮਜਬੂਰ ਹੀ ਹੋ ਜਾਏ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਕ੍ਰਿਸ਼ਨ।
ਕ੍ਰਿਸ਼ਨ ਜਨਮ ਅਸ਼ਟਮੀ ਦਾ ਪਵਿੱਤਰ ਤਿਉਹਾਰ ਆ, ਤੁਸੀਂ ਵੀ ਕਪੂਰਥਲਾ ਦੇ ਮੰਦਿਰਾਂ ਦੇ ਵਿੱਚ ਫੇਰੀ ਪਾ ਰਹੇ ਹੋ, ਕੀ ਕਹੋਗੇ?
ਅੱਜ ਇਸ ਸ਼ੁਭ ਦਿਹਾੜੇ ਤੇ, ਕ੍ਰਿਸ਼ਨ ਜਨਮਾਸ਼ਟਮੀ ਦੇ ਪਰਵ ਤੇ ਮੈਂ ਸਾਰੇ ਕਪੂਰਥਲਾ ਵਾਸੀਆਂ ਨੂੰ ਦਿਲ ਦੀ ਗਹਿਰਾਈਆਂ ਤੋਂ ਸ਼ੁਭਕਾਮਨਾਵਾਂ ਦਿੰਦਾ ਔਰ ਇਹ ਅਰਦਾਸ ਕਰਦਾ ਹਾਂ ਪਰਮਾਤਮਾ ਅੱਗੇ ਕਿ ਪਰਮਾਤਮਾ ਏਦਾਂ ਹੀ ਸੁੱਖ ਬਣਾਏ ਰੱਖੇ ਔਰ ਤਰੱਕੀਆਂ ਬਖਸ਼ੇ। ਇੱਕ ਵਾਰ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਵਾਰ ਫੇਰ ਜਨਮਾਸ਼ਟਮੀ ਦੀ ਢੇਰ ਸਾਰੀ ਸ਼ੁਭਕਾਮਨਾਵਾਂ।
ਸਰ, ਜਿਸ ਤਰ੍ਹਾਂ ਤੁਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਡੀਸੀ ਵਤੌਰ ਤੁਸੀਂ ਰਹਿੰਦੇ ਹੋ ਤੇ ਕਪੂਰਥਲਾ ਦੇ ਵਿੱਚ ਪਹਿਲੀ ਵਾਰ ਤੁਹਾਨੂੰ ਮੌਕਾ ਮਿਲਿਆ ਮੰਦਿਰਾਂ ਦੇ ਵਿੱਚ ਆਉਣ ਦਾ, ਤੇ ਕਿਸ ਤਰ੍ਹਾਂ ਦਾ ਲੱਗਿਆ?
ਦੇਖੋ ਜੀ, ਮੇਰੇ ਲਈ ਬਹੁਤ ਜ਼ਿਆਦਾ ਮਾਣ ਦੀ ਗੱਲ ਹੈ। ਪੰਡਿਤ ਜੀ ਦੁਆਰਾ ਦੱਸਿਆ ਗਿਆ ਕਿ ਪੰਜ ਮੰਦਿਰ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇਤਿਹਾਸ ਹੈ ਇਹਦਾ। ਤਾਂ ਮੈਨੂੰ ਮਾਣ ਹੈ ਕਿ ਬਤੌਰ ਡੀਸੀ ਮੈਂ ਇੱਥੇ ਕਪੂਰਥਲੇ ਦੀ ਪਵਿੱਤਰ ਧਰਤੀ ਤੇ ਕੰਮ ਵੀ ਕਰ ਰਿਹਾ ਔਰ ਨਾਲ ਦੀ ਨਾਲ ਮੈਨੂੰ ਅੱਜ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਪਰਮਾਤਮਾ ਅੱਗੇ ਫਿਰ ਇੱਕ ਵਾਰ ਫਿਰ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਪੂਰੇ ਕਪੂਰਥਲਾ ਤੇ ਸੁੱਖ ਬਣਾਏ ਰੱਖੇ, ਖੁਸ਼ੀਆਂ ਬਣਾਏ ਰੱਖੇ।
ਅੱਜ ਕੀ ਜੈ।
ਪੰਡਿਤ ਜੀ, ਅੱਜ ਜਨਮ ਅਸ਼ਟਮੀ ਦਾ ਪਵਿੱਤਰ ਤਿਉਹਾਰ ਆਇਆ, ਪੰਜ ਮੰਦਿਰ ਦੇ ਵਿੱਚ ਕਾਫੀ ਰੌਣਕਾਂ ਲੱਗੀਆਂ ਹੋਈਆਂ ਵਾ, ਕੀ ਕਹੋਗੇ?
ਦੇਖੋ, ਪੰਜ ਮੰਦਰ ਦਾ ਇਤਿਹਾਸ ਇਹ ਆ, ਮਹਾਰਾਜਾ ਕਪੂਰਥਲਾ ਨੇ ਅੱਜ ਤੋਂ 230 ਸਾਲ ਪਹਿਲਾਂ ਇਹ ਨਿਰਮਾਣ ਕੀਤਾ ਇਹਨਾਂ ਦਾ। ਮਹਾਰਾਜਾ ਫਤਿਹ ਸਿੰਘ ਦੀ ਮਨੋਕਾਮਨਾ ਪੂਰੀ ਹੋਈ ਤਦ ਇਹ ਪੰਜ ਮੰਦਰ ਬਣਿਆ। ਪਹਿਲਾਂ ਇਹਦਾ ਨਾਮ ਫਤਿਹ ਮਨੋਹਰ ਸੀ। 1947 ਤੋਂ ਬਾਅਦ ਜਦੋਂ ਸਰਕਾਰ ਨੇ ਟੇਕ ਓਵਰ ਕੀਤਾ, ਉਸ ਤੋਂ ਬਾਅਦ ਇਹਨੂੰ ਸਾਰੇ ਪੰਜ ਮੰਦਰ ਕਹਿੰਦੇ ਆ। ਪੰਜ ਮੰਦਰ ਭਗਵਾਨ ਕ੍ਰਿਸ਼ਨ ਜੀ ਮਹਾਰਾਜ ਦਾ ਸੈਂਟਰ ਦੇ ਵਿੱਚ ਮੰਦਰ ਆ, ਪੰਜ ਮੰਦਰ ਸਰਕਾਰ ਇਹਨੂੰ ਕਹਿੰਦੇ ਆ। ਔਰ ਜਿੱਥੋਂ ਵੀ ਦੇਖੋ ਭਗਵਾਨ ਕ੍ਰਿਸ਼ਨ ਮਹਾਰਾਜ ਇੱਕੋ ਜਿਹੇ ਨਜ਼ਰ ਆਉਣਗੇ। ਇਸ ਵੇਲੇ ਦਾ ਸਟਰਕਚਰ ਜਿਹੜਾ ਇਦਾਂ ਦਾ ਬਣਾਇਆ, ਕੋਈ ਨਹੀਂ ਇਸ ਚੀਜ਼ ਨੂੰ ਜਾਣ ਸਕਦਾ ਇਹ ਕਿਉਂ ਹੋਇਆ। ਸੋ ਭਗਵਾਨ ਕ੍ਰਿਸ਼ਨ ਮਹਾਰਾਜ ਇੱਕ ਪਾਸੇ ਸ਼ਿਵਾਲਿਆ ਆ, ਇੱਕ ਪਾਸੇ ਦੁਰਗਾ ਦਾ ਮੰਦਰ ਆ, ਇੱਕ ਪਾਸੇ ਸੂਰਜ ਭਗਵਾਨ ਦਾ ਆ। ਸੂਰਜ ਭਗਵਾਨ ਦਾ ਪੰਜਾਬ ਦੇ ਵਿੱਚ ਸਿਰਫ ਇਹੀ ਮੰਦਰ ਆ, ਨਹੀਂ ਤਾਂ ਕੁਰੂਕਸ਼ੇਤਰ ਆ। ਔਰ ਐਤਵਾਰ ਨੂੰ ਲੋਕੀ ਜਿਨ੍ਹਾਂ ਦੀ ਨਿਗਾਹ, ਜਿਨ੍ਹਾਂ ਨੂੰ ਬਿਮਾਰੀਆਂ ਆ ਲੱਗਦੀਆਂ, ਉਹ ਸੂਰਜ ਭਗਵਾਨ ਦੇ ਆਣ ਕੇ ਮੱਥਾ ਟੇਕਦੇ ਆ। ਇੱਕ ਪਾਸੇ ਗਣੇਸ਼ ਜੀ ਦਾ ਮੰਦਰ ਆ ਔਰ ਭਗਵਾਨ ਕ੍ਰਿਸ਼ਨ ਮਹਾਰਾਜ ਲਕਸ਼ਮੀ ਨਾਰਾਇਣ ਮੰਦਰ ਆ। ਇਸ ਕਰਕੇ ਪੰਜ ਮੰਦਰ ਇਹਨੂੰ ਕਿਹਾ ਜਾਂਦਾ ਆ। ਔਰ ਭਗਵਾਨ ਕ੍ਰਿਸ਼ਨ ਮਹਾਰਾਜ ਪੁਰਾਣਾ ਇਤਿਹਾਸ ਇਹ ਕਹਿੰਦਾ ਆ ਕਿ 40 ਦਿਨ ਜਿਹੜਾ ਬੰਦਾ ਪਰਿਕਰਮਾ ਕਰਦਾ ਆ, ਉਹਦੀ ਮਨੋਕਾਮਨਾ ਪੂਰੀ ਹੁੰਦੀ ਆ। ਉਹ ਭੈ ਸ਼ੋਕ ਚਿੰਤਾ ਤੋਂ ਮੁਕਤ ਹੋ ਜਾਂਦਾ, ਰੋਗ ਮੁਕਤ ਹੁੰਦਾ। ਔਰ ਬੜੇ ਬੰਦੇ ਇੱਥੇ ਦੁਖੀ ਆਉਂਦੇ ਆ, ਜਦੋਂ ਅੰਦਰ ਆਉਂਦੇ ਆ ਤੇ ਉਹਨਾਂ ਦਾ ਹੱਲ ਹੁੰਦਾ। ਸੋ ਭਗਵਾਨ ਕ੍ਰਿਸ਼ਨ ਮਹਾਰਾਜ ਦੇ ਇਹ ਜੋ ਬਣਿਆ ਇਤਿਹਾਸ ਆ ਪੰਜ ਮੰਦਰ ਦਾ, ਇਹਦੇ ਵਿੱਚ ਮੈਕਸਿਮਮ ਵਾਈਬ੍ਰੇਸ਼ਨ ਆ ਸ਼ਾਂਤੀ, ਸ਼ਾਂਤੀ, ਸ਼ਾਂਤੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।